The TV NRI channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz ਤੇ। ਦਰਸ਼ਕੋ, ਚੋਣਾਂ ਦੇ ਦਿਨਾਂ ਦੇ ਵਿੱਚ ਕਈ ਅਹਿਮ ਮੁੱਦੇ ਹੁੰਦੇ ਆ ਜਿਹੜੇ ਉੱਠਣੇ ਚਾਹੀਦੇ ਆ, ਪਰ ਉੱਠਦੇ ਨਹੀਂ, ਕਿਉਂਕਿ ਜਿਹੜੀਆਂ ਸਾਡੀਆਂ ਰਾਜਨੀਤਿਕ ਧਿਰਾਂ ਨੇ ਉਹ ਕਈ ਵਾਰ ਅਸਲ ਮੁੱਦਿਆਂ ਤੋਂ ਹਟ ਕੇ ਹੋਰਾਂ ਮੁੱਦਿਆਂ ਤੇ ਜਿਹੜਾ ਧਿਆਨ ਆ ਕੇਂਦਰਿਤ ਕਰ ਦਿੰਦੀਆਂ ਨੇ, ਤਾਂ ਕਿ ਜਿਹੜੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਮੁੱਦੇ ਨੇ ਜਾਂ ਪੰਜਾਬ ਦੀ ਆਰਥਿਕਤਾ ਦੇ ਲਈ ਅਹਿਮ ਮੁੱਦੇ ਨੇ, ਉਹਨਾਂ ਦੇ ਬਾਰੇ ਗੱਲ ਹੀ ਨਾ ਹੋਵੇ। ਵੈਸੇ ਤਾਂ ਇਹ ਚਾਹੀਦਾ ਵਾ ਕਿ ਗਹਿਰ ਗੰਭੀਰ ਵਿਚਾਰਾਂ ਹੋਣੀਆਂ ਚਾਹੀਦੀਆਂ, ਸਾਰੀਆਂ ਪਾਰਟੀਆਂ ਨੂੰ ਆਪਣੇ ਪੱਖ ਰੱਖਣੇ ਚਾਹੀਦੇ ਆ ਤੇ ਵੋਟਰਾਂ ਨੂੰ ਵੀ ਗਹਿਰ ਗੰਭੀਰ ਹੋ ਕੇ ਸੋਚਣਾ ਚਾਹੀਦਾ ਕਿ ਕਿਹੜੀ ਪਾਰਟੀ ਪੰਜਾਬ ਦੇ ਦੁੱਖ ਦਰਦ ਦਾ ਹੱਲ ਕਰ ਸਕਦੀ ਆ, ਕਿਹੜੀ ਪਾਰਟੀ ਪੰਜਾਬ ਨੂੰ ਅੱਗੇ ਲਿਜਾ ਸਕਦੀ ਆ, ਪੰਜਾਬ ਦੀ ਆਰਥਿਕਤਾ ਨੂੰ ਸੰਭਾਲ ਸਕਦੀ ਆ, ਲੋਕਾਂ ਦੇ ਮਸਲੇ ਹੱਲ ਕਰ ਸਕਦੀ ਆ, ਤੇ ਬੜੇ ਵਿਚਾਰਾਂ ਤੋਂ ਬਾਅਦ ਵੋਟਰ ਜਿਹੜੇ ਆ ਉਹ ਫੈਸਲਾ ਲੈਣ। ਪਰ ਇਸ ਤਰ੍ਹਾਂ ਨਹੀਂ ਹੁੰਦਾ। ਜਦੋਂ ਵੋਟਾਂ ਆਉਂਦੀਆਂ ਨੇ ਤੇ ਭੱਜੋ ਭਜਾਈ ਲੱਗ ਜਾਂਦੀ ਆ, ਪਾਰਟੀਆਂ ਆਪਦਾ ਰੌਲਾ ਰੱਪਾ ਪਾ ਜਾਂਦੀਆਂ ਤੇ ਬਸ ਉਸੇ ਰੌਲੇ ਰੱਪੇ 'ਚ ਹੀ ਜਿਹੜੀਆਂ ਇਲੈਕਸ਼ਨਾਂ ਦਾ ਸਾਰਾ ਮਾਹੌਲ ਆ ਉਹ ਲੰਘ ਜਾਂਦਾ ਵਾ। ਚੰਡੀਗੜ੍ਹ ਦਾ ਮੁੱਦਾ ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਕੁ ਉੱਠ ਪੈਂਦਾ ਵਾ, ਤੇ ਵਾਹਗਾ ਬਾਰਡਰ, ਅਟਾਰੀ ਬਾਰਡਰ ਰਾਹੀਂ ਪਾਕਿਸਤਾਨ ਦੇ ਨਾਲ ਅਟਾਰੀ ਬਾਰਡਰ ਰਾਹੀਂ ਪਾਕਿਸਤਾਨ ਦੇ ਨਾਲ ਵਪਾਰ ਜਿਹੜਾ ਬੰਦ ਪਿਆ ਵਾ, ਉਹ ਵੀ ਕਈ ਵਾਰ ਧੀਮੀ ਜਿਹੀ ਆਵਾਜ਼ ਦੇ ਨਾਲ ਗੱਲਾਂ ਉੱਠਦੀਆਂ ਨੇ ਤੇ ਫੇਰ ਚੁੱਪ ਹੋ ਜਾਂਦੀਆਂ ਨੇ, ਕਿਉਂਕਿ ਇਸ ਵਪਾਰ ਦੇ ਨਾਲ ਬਹੁਤ ਜ਼ਿਆਦਾ ਫਾਇਦਾ ਵਾ। ਬੱਸ ਵੀ ਬੰਦ ਪਈ ਆ। ਪੁਲਵਾਮਾ ਦੇ ਵਿੱਚ ਜਦੋਂ ਹਮਲਾ ਹੋਇਆ ਤੇ ਉਸ ਤੋਂ ਬਾਅਦ ਕਾਫੀ ਕੁਝ ਜਿਹੜੇ ਸਬੰਧ ਸੀਗੇ ਇੱਕ ਦੂਜੇ ਦੇਸ਼ ਦੇ ਨਾਲ ਖਰਾਬ ਹੋ ਗਏ, ਤੇ ਉਸ ਤੋਂ ਬਾਅਦ ਜਿਹੜੀਆਂ ਪਾਬੰਦੀਆਂ ਲੱਗੀਆਂ। ਹੁਣ ਪਾਕਿਸਤਾਨ ਦੇ ਲੋਕ ਵੀ ਤੇ ਭਾਰਤ ਦੇ ਲੋਕ ਵੀ ਚਾਹੁੰਦੇ ਨੇ ਕਿ ਜਿਹੜਾ ਵਪਾਰ ਖੁੱਲ੍ਹੇ। ਹੁਣ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿ ਬਟਾਲੇ ਦੇ ਲਾਗੋਂ ਘੁਮਾਣਾ ਦਾ ਜਿਹੜਾ ਇੱਕ ਪਰਿਵਾਰ ਪਾਕਿਸਤਾਨ ਉਸ ਸਮੇਂ ਉੱਜੜ ਕੇ ਚਲਾ ਗਿਆ ਤੇ ਉਹ ਆਪਦੇ ਪਰਿਵਾਰ ਦੀ ਕੋਈ ਨਿਸ਼ਾਨੀ ਮੰਗ ਰਿਹਾ ਸੀ, ਉਸ ਦਾ ਜਿਹੜਾ ਦਰਵਾਜ਼ਾ ਵਾ ਘਰ ਦਾ, ਹਵੇਲੀ ਦਾ, ਲਾਹ ਕੇ ਭੇਜਿਆ ਗਿਆ। ਪਹਿਲਾਂ ਇੱਥੋਂ ਦਰਵਾਜ਼ਾ ਬੰਬੇ ਗਿਆ ਤੇ ਬੰਬੇ ਤੋਂ ਕਰਾਚੀ ਗਿਆ ਤੇ ਕਰਾਚੀ ਤੋਂ ਲਾਹੌਰ ਆਇਆ। ਤੇ ਆਹ ਹੁਣ ਬਟਾਲੇ ਤੇ ਲਾਹੌਰ ਦਾ ਕਿੰਨਾ ਕੁ ਫਰਕ ਆ, ਕਿਉਂ ਨਹੀਂ ਵਾਹਗਾ ਬਾਰਡਰ ਰਾਹੀਂ ਜਾ ਸਕਦਾ? ਇਸੇ ਤਰ੍ਹਾਂ ਜਿਹੜੀ ਇੱਟ ਦੀ ਗੱਲ ਵੀ ਆ, ਤੇ ਖੂਹ ਦੀ ਇੱਟ ਵੀ ਗਈ ਪਾਕਿਸਤਾਨ ਦੇ ਵਿੱਚ। ਉੱਧਰੋਂ ਇੱਧਰ ਸਮਾਨ ਆਉਂਦਾ ਤੇ ਇੱਧਰੋਂ ਇੱਧਰ ਆਉਂਦਾ, ਕਿਉਂਕਿ 1947 ਤੋਂ ਪਹਿਲਾਂ ਸਾਡਾ ਦੇਸ਼ ਇੱਕ ਹੀ ਸੀ। 47 ਦੇ ਵਿੱਚ ਪੰਜਾਬ ਨੂੰ ਵੰਡ ਕੇ ਪਾਕਿਸਤਾਨ ਜਿਹੜਾ ਬਣਾ ਦਿੱਤਾ ਗਿਆ, ਤੇ ਇਸ ਕਰਕੇ ਜਿਹੜੀਆਂ ਇੱਕ ਦੂਜੇ ਨਾਲ ਸਾਂਝਾਂ ਨੇ, ਬੜਾ ਸੰਤਾਪ ਵੀ ਪੰਜਾਬੀਆਂ ਨੇ ਹੰਢਾਇਆ। ਹੁਣ ਗੱਲ ਵਪਾਰ ਦੀ ਆ, ਜੇ ਅਟਾਰੀ ਬਾਰਡਰ ਖੁੱਲ੍ਹਦਾ ਵਾ ਤੇ ਦੋਵਾਂ ਦੇਸ਼ਾਂ ਨੂੰ, ਖਾਸ ਕਰਕੇ ਪੰਜਾਬ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਵਾ। ਦੇਖੋ, ਬਹੁਤ ਸਾਰਾ ਸਮਾਨ ਜਿਹੜਾ ਭਾਰਤ ਦਾ ਬਣਿਆ ਹੋਇਆ ਪਾਕਿਸਤਾਨ ਦੇ ਵਿੱਚ ਵਰਤਿਆ ਜਾਂਦਾ, ਉਹ ਇੱਧਰੋਂ ਬਣਿਆ ਹੋਇਆ ਪਹਿਲਾਂ ਬੰਦਰਗਾਹ 'ਤੇ ਜਾਂਦਾ ਵਾ, ਫਿਰ ਉਹਨਾਂ ਦੀ ਬੰਦਰਗਾਹ 'ਤੇ ਜਾਂਦਾ ਵਾ, ਫਿਰ ਲਾਹੌਰ ਆ ਕੇ ਫਿਰ ਪੰਜਾਬ 'ਚ ਹੀ ਵਰਤਿਆ ਜਾਂਦਾ। ਲਹਿੰਦੇ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਤੋਂ ਸਮਾਨ ਜਾ ਕੇ ਲਹਿੰਦੇ ਪੰਜਾਬ 'ਚ ਵਰਤਿਆ ਜਾਂਦਾ, ਪਰ ਘੁੰਮ ਘੁਮਾ ਕੇ ਆਉਂਦਾ, ਸਿੱਧਾ ਨਹੀਂ। ਜੇ ਸਿੱਧਾ ਵਪਾਰ ਹੋਵੇ ਇੱਥੋਂ ਦਾ ਤੇ ਦੋਵਾਂ ਦੇਸ਼ਾਂ ਦੇ ਲੋਕਾਂ ਨੂੰ ਫਾਇਦਾ ਹੋ ਸਕਦਾ, ਸਮਾਨ ਸਸਤਾ ਜਿਹੜਾ ਵਾ ਮਿਲ ਸਕਦਾ। ਵੇਖੋ ਕਿੰਨਾ ਖਰਚਾ ਆਉਂਦਾ ਹੋਏਗਾ ਜਦੋਂ ਇੰਨਾ ਸਮਾਨ ਜਿਹੜਾ ਘੁੰਮ ਘੁਮਾ ਕੇ ਇੱਕ ਦੂਜੇ ਦੇ ਕੋਲੇ ਪਹੁੰਚਦਾ ਵਾ। ਤੇ ਜੇ ਇਹ ਵਪਾਰ ਜਿਹੜਾ ਖੁੱਲ੍ਹ ਜਾਵੇ ਅਟਾਰੀ ਦੇ ਰਾਹੀਂ ਤੇ ਬੜਾ ਲੋਕਾਂ ਨੂੰ ਫਾਇਦਾ ਹੋ ਸਕਦਾ। ਹੁਸੈਨੀ ਵਾਲਾ ਬਾਰਡਰ ਖੋਲ੍ਹਣ ਦੀ ਵੀ ਮੰਗ ਚੱਲ ਰਹੀ ਆਉਂਦੀ ਆ, ਫਾਜ਼ਿਲਕਾ ਰਾਹੀਂ ਵੀ ਵਪਾਰ। ਫਾਜ਼ਿਲਕਾ ਦੇ ਵਿੱਚ ਇੱਕ ਪਾਈਪਲਾਈਨ ਬਣ ਰਹੀ ਸੀ ਜਿਹੜੀ ਬੜੇ ਲੰਮੇ ਚਿਰ ਦੀ ਪਈ ਪੈਂਡਿੰਗ ਹੀ ਪਈ ਆ, ਕਿਉਂਕਿ ਅਫਗਾਨਿਸਤਾਨ ਦੇ ਵਿੱਚ ਕਈ ਤਰ੍ਹਾਂ ਦੀ ਜਿਹੜੀ ਰਾਜਨੀਤਿਕ ਤਬਦੀਲੀ ਹੋਈ ਤੇ ਉਹ ਪਾਈਪਲਾਈਨ ਜਿਹੜੀ ਆ ਉਹ ਅਫਗਾਨਿਸਤਾਨ ਦੇ ਪਾਕਿਸਤਾਨ ਦੇ ਵਿੱਚ ਦੀ ਲੰਘ ਕੇ ਆਉਣੀ ਆ, ਇਸ ਕਰਕੇ ਜਿਹੜਾ ਮਸਲਾ ਵਾ ਅਟਕਿਆ ਰਿਹਾ। ਇਹ 1814 ਕਿਲੋਮੀਟਰ ਦੂਜੀ ਸਭ ਤੋਂ ਵੱਡੀ ਪਾਈਪਲਾਈਨ ਆ। ਜੇ ਫਾਜ਼ਿਲਕਾ ਥਾਣੀ ਆਉਂਦੀ ਆ ਤੇ ਫਾਜ਼ਿਲਕਾ ਨੂੰ ਬਹੁਤ ਸਾਰਾ ਫਾਇਦਾ ਹੁੰਦਾ, ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਬੜਾ ਜਿਹੜੇ ਫਾਇਦੇ ਨੇ। ਤੇ ਇਹ ਹਜੇ ਵੀ ਪਤਾ ਨਹੀਂ ਕਦੋਂ ਬਣਦੀ ਆ, ਦਿਨੋਂ ਦਿਨ ਜਿਹੜਾ ਇਹ ਮਸਲਾ ਵਾ ਲਟਕਦਾ ਜਾ ਰਿਹਾ। ਜਿਹੜਾ ਫਾਜ਼ਿਲਕਾ ਵਾ ਉਹ ਵੀ ਇੱਕ ਬਾਰਡਰ ਤੇ ਵਸਿਆ ਹੋਇਆ ਸ਼ਹਿਰ ਆ, ਸੋਹਣਾ ਸ਼ਹਿਰ ਆ, ਤੇ ਹੁਣ ਤਾਂ ਜ਼ਿਲ੍ਹਾ ਬਣ ਗਿਆ ਫਾਜ਼ਿਲਕਾ। ਤੇ ਇਸ ਕਰਕੇ ਜਿਹੜੀ ਇਹ ਵਪਾਰ ਨੇ ਇਹਨਾਂ ਦੇ ਵੱਲ ਵੀ ਸਾਡੀਆਂ ਜਿਹੜੀਆਂ ਰਾਜਨੀਤਿਕ ਧਿਰਾਂ ਨੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ। ਜਿਹੜਾ ਚੀਜ਼ ਲੋਕਾਂ ਦੇ ਫਾਇਦੇ ਦੇ ਵਿੱਚ ਆ ਉਹ ਜਿਹੜਾ ਵੋਟਾਂ ਦੇ ਵਿੱਚ ਮਸਲਾ ਵੀ ਬਣਨਾ ਚਾਹੀਦਾ, ਵੋਟਾਂ ਦੇ ਵਿੱਚ ਉੱਤੇ ਚਰਚਾ ਵੀ ਹੋਣੀ ਚਾਹੀਦੀ ਆ, ਉਹਦੇ ਬਾਰੇ ਜਿਹੜੇ ਫੈਸਲੇ ਵੀ ਹੋਣੇ ਚਾਹੀਦੇ ਆ। ਪਾਰਟੀਆਂ ਨੂੰ ਆਪਣੇ ਜਿਹੜੇ ਰੁੱਖ ਆ ਉਹ ਵੀ ਜਿਹੜੇ ਸਪਸ਼ਟ ਕਰਨ ਦੀ ਲੋੜ ਆ। ਹੋਰ ਵੀ ਬੜੇ ਅਹਿਮ ਮਸਲੇ ਆ ਪੰਜਾਬ ਦੇ। ਪੰਜਾਬ ਦੀ ਸਿੱਖਿਆ ਦੀ ਗੱਲ ਆ, ਪੰਜਾਬ ਦਾ ਜਿਹੜਾ ਸਰਕਾਰੀ ਪ੍ਰਬੰਧ ਆ ਸਿੱਖਿਆ ਦਾ ਉਹ ਪਛੜ ਰਿਹਾ ਵਾ। ਭਾਵੇਂ ਸਰਕਾਰ Bhagwant Mann ਸਰਕਾਰ ਕਾਫੀ ਕੋਸ਼ਿਸ਼ਾਂ ਕਰ ਰਹੀ ਨੇ, ਪਰ ਅਧਿਆਪਕਾਂ ਦੀ ਗਿਣਤੀ ਪੂਰੀ ਨਾ ਹੋਣ ਕਰਕੇ ਇਹ ਜਿਹੜੀ ਪੂਰੀ ਕਾਮਯਾਬੀ ਉਹਨਾਂ ਨੂੰ ਹਜੇ ਤੱਕ ਨਹੀਂ ਮਿਲ ਰਹੀ। ਠੀਕ ਆ, ਅਸੀਂ ਬਿਲਡਿੰਗਾਂ ਤਾਂ ਬਹੁਤ ਵਧੀਆ ਬਣਾਤੀਆਂ, ਉਹਦੇ ਵਿੱਚ ਸਾਡੇ NRI ਵੀਰਾਂ ਨੇ ਵੀ ਬੜਾ ਸਹਿਯੋਗ ਦਿੱਤਾ, ਸਾਡੇ ਸਟਾਫ ਦਾ ਵੀ ਬਹੁਤ ਸਹਿਯੋਗ ਆ, ਸਰਕਾਰ ਨੇ ਵੀ ਬੜੇ ਉਪਰਾਲੇ ਕੀਤੇ ਆ, ਬਹੁਤ ਸਾਰੀਆਂ ਗ੍ਰਾਂਟਾਂ ਸਕੂਲਾਂ ਦੇ ਵਿੱਚ ਆਈਆਂ ਨੇ, ਵਧੀਆ ਬਿਲਡਿੰਗਾਂ ਤਾਂ ਬਣ ਗਈਆਂ, ਪਰ ਪੜ੍ਹਾਉਣਾ ਤਾਂ ਅਧਿਆਪਕਾਂ ਨੇ ਹੀ ਆ। ਹੁਣ ਵੋਟਾਂ ਦੇ ਦਿਨ ਚੱਲਦੇ ਨੇ, ਤੇ ਆਹ ਟੈਕਸੀਆਂ ਦੇ ਵਿੱਚ ਅਧਿਆਪਕ ਭਰਤੇ ਨੇ, ਸਕੂਲ ਖਾਲੀ ਕਰਤੇ ਨੇ। ਉਹ ਵਿਚਾਰੇ ਕੈਮਰੇ ਲੱਗੇ ਨੇ ਟੈਕਸੀਆਂ ਦੇ ਉੱਤੇ ਇਲੈਕਸ਼ਨ ਕਮਿਸ਼ਨ ਵਾਲੀਆਂ। ਉਹ ਸਾਡੇ ਇੰਨੇ ਬੇਰੁਜ਼ਗਾਰਾਂ ਦੀਆਂ ਡਾਰਾਂ ਦੀਆਂ ਡਾਰਾਂ ਤੁਰੀਆਂ ਫਿਰਦੀਆਂ ਨੇ, ਉਹਨਾਂ ਨੂੰ 4 ਦਿਨ ਕੰਮ ਦੇ ਦਿਓ, ਉਹਨਾਂ ਨੂੰ ਲਾ ਦਿਓ। ਕੋਈ ਜ਼ਰੂਰੀ ਤਾਂ ਨਹੀਂ ਤੁਸੀਂ ਵੀ ਜਿਹੜੇ ਅਧਿਆਪਕ ਨੇ ਜਾਂ ਜਿਹੜੇ ਮੁਲਾਜ਼ਮ ਕਿਸੇ ਮਹਿਕਮੇ 'ਚ ਨੌਕਰੀ ਕਰ ਰਹੇ ਨੇ ਉਹਨਾਂ ਨੂੰ ਹੀ ਇਹਨਾਂ ਕੰਮਾਂ 'ਤੇ ਲਾਉਣਾ ਵਾ। ਕੋਈ ਸਮੇਂ ਵਾਸਤੇ ਥੋੜ੍ਹੀ ਬਹੁਤੀ ਭਰਤੀ ਕਰ ਲਓ ਉਸ ਕੰਮ ਵਾਸਤੇ, ਤਾਂ ਕਿ ਉਹਨਾਂ ਨੂੰ ਵੀ ਕੋਈ ਸਮੇਂ ਵਾਸਤੇ ਰੁਜ਼ਗਾਰ ਮਿਲ ਜਾਵੇ ਤੇ ਜਿਹੜੇ ਸਾਡੇ ਸਕੂਲਾਂ ਦੀ ਪੜ੍ਹਾਈ ਨਾ ਖਰਾਬ ਹੋਵੇ। ਇਹ ਇੱਕ ਮੁੱਦਾ ਵੀ ਮੈਂ ਕਹਿੰਦਾ ਵੀ ਪੰਜਾਬ ਦੇ ਜਿਹੜਾ ਵਾ ਹੋਣਾ ਚਾਹੀਦਾ। ਪੰਜਾਬ ਦੀ ਸਿਹਤ ਦਾ ਮੁੱਦਾ, ਭਾਵੇਂ ਖੋਲ੍ਹਤੇ ਨੇ ਆਮ ਆਦਮੀ ਕਲੀਨਿਕ, ਪਰ ਪੰਜਾਬ ਵਾਸੀ ਪੂਰੇ ਸੰਤੁਸ਼ਟ ਨਹੀਂ ਉਸ ਤੋਂ, ਕਿਉਂਕਿ ਪੂਰੀਆਂ ਦਵਾਈਆਂ ਜਿਸ ਤਰ੍ਹਾਂ ਦੀਆਂ ਸਹੂਲਤਾਂ ਚਾਹੀਦੀਆਂ ਨੇ ਉਸ ਤਰ੍ਹਾਂ ਦੀਆਂ ਸਹੂਲਤਾਂ ਜਿਹੜੀਆਂ ਵਾ ਉਹ ਨਹੀਂ ਮਿਲ ਰਹੀਆਂ। ਤੇ ਇਸ ਕਰਕੇ ਜਿਹੜੀ ਸਿਹਤ ਸਹੂਲਤ ਆ ਉਹ ਪੰਜਾਬ ਦੇ ਵਿੱਚ ਬਹੁਤ ਵਧੀਆ ਹੋਣੀ ਚਾਹੀਦੀ, ਉਹ 'ਤੇ ਜਿਹੜੇ ਚਰਚੇ ਆ ਇਲੈਕਸ਼ਨ ਦੇ ਵਿੱਚ ਹੋਣੇ ਚਾਹੀਦੇ ਆ। ਫਿਰ ਸਭ ਤੋਂ ਵੱਡੀ ਗੱਲ, ਪੰਜਾਬ ਦਾ ਵੇਖੋ ਨਾਂ ਹੀ ਪੰਜਾਂ ਪਾਣੀਆਂ ਤੋਂ ਪਿਆ। ਵੱਖਰੀ ਗੱਲ ਆ ਕਿ 47 ਵੇਲੇ ਦਰਿਆ ਸਾਡੇ ਵੰਡੇ ਗਏ, ਪੰਜਾਬ ਦੇ ਪਾਣੀ ਵੰਡੇ ਗਏ। ਆ ਜਿਹੜੇ 2.5 ਕੁ ਦਰਿਆ ਰਹਿ ਗਏ ਸੀ ਉਹਨਾਂ ਦਾ ਹਾਲਾਤ ਕੀ ਆ? ਨਿਰਾ ਪ੍ਰਦੂਸ਼ਣ, ਸ਼ਹਿਰਾਂ ਦਾ ਜਿਹੜਾ ਗੰਦਾ ਸੀਵਰੇਜ ਦਾ ਪਾਣੀ, ਫੈਕਟਰੀਆਂ ਦਾ ਕੈਮੀਕਲਾਂ ਵਾਲਾ ਪਾਣੀ, ਉਹ ਸਾਡੇ ਜਲ ਸਰੋਤਾਂ ਦੇ ਵਿੱਚ ਪੈ ਰਿਹਾ। ਉਹ ਕੋਈ ਅਹਿਮ ਮੁੱਦਾ ਹੀ ਨਹੀਂ ਬਣਦਾ ਜਾ ਰਿਹਾ। ਹਾਲਾਂਕਿ ਪਾਰਟੀਆਂ ਨੂੰ, ਕਿਉਂਕਿ ਜ਼ਿੰਦਗੀ ਜੀਣ ਦਾ ਅਧਿਕਾਰ ਸਾਡਾ ਮੁੱਢਲਾ ਅਧਿਕਾਰ ਆ, ਤੇ ਜਦੋਂ ਅਸੀਂ ਦੂਸ਼ਿਤ ਪਾਣੀ ਪੀਵਾਂਗੇ ਤੇ ਕਿੰਨਾ ਕੁ ਚਿਰ ਜ਼ਿੰਦਗੀ ਜੀਵਾਂਗੇ? ਇਹ ਜਿਹੜੇ ਮੁੱਦੇ ਆ ਇਹ ਹਾਈਲਾਈਟ ਹੋਣੇ ਚਾਹੀਦੇ ਆ ਇਲੈਕਸ਼ਨਾਂ ਦੇ ਵਿੱਚ। ਭਾਵੇਂ ਸੰਤ ਬਲਬੀਰ ਸਿੰਘ ਸੀਚੇਵਾਲ ਵਾਲੇ ਆ, ਉਹ ਹਰ ਵਾਰ ਪ੍ਰੈਸ ਕਾਨਫਰੰਸਾਂ ਕਰਦੇ ਨੇ, ਬਥੇਰਾ ਰੌਲਾ ਰੱਪਾ ਪਾਉਂਦੇ ਨੇ, ਹੁਣ ਆਪ ਵੀ ਰਾਜ ਸਭਾ ਦੇ ਮੈਂਬਰ ਨੇ, ਉੱਥੇ ਵੀ ਆਵਾਜ਼ ਉਠਾਉਂਦੇ ਨੇ, ਪਰ ਮੈਨੂੰ ਲੱਗਦਾ ਪਰਨਾਲਾ ਉੱਥੇ ਦਾ ਉੱਥੇ ਹੀ ਆ। ਜਿਵੇਂ ਹੁਣ ਬੁੱਢੇ ਨਾਲੇ ਦੇ ਵਿੱਚ ਵੱਧ ਪਾਣੀ ਛੱਡ ਦੇਣਾ ਚੰਗੀ ਗੱਲ ਆ, ਚਲੋ ਇਹਦੇ ਨਾਲ ਸਫਾਈ ਰਹੂਗੀ, ਪਰ ਇਹ ਆ ਵੀ ਜਿਹੜਾ ਗੰਦਾ ਪਾਣੀ ਪੈ ਰਿਹਾ ਉਹਦਾ ਕੀ ਹੱਲ ਆ? ਇਹ ਤਾਂ ਹੋ ਸਕਦਾ ਵੀ ਜੇ ਹੁਣ ਆਪਾਂ ਵੱਧ ਪਾਣੀ ਛੱਡਤਾ, ਜਿਹੜਾ ਬਦਬੂ ਵਾਲਾ ਪਾਣੀ ਦਵਾ ਦਵਾ ਦਰਿਆ ਦੇ ਵਿੱਚ ਚਲ ਜਾਊਗਾ, ਅੱਗੇ ਮਾਲਵੇ ਨੂੰ ਚਲ ਜਾਊਗਾ, ਰਾਜਸਥਾਨ ਨੂੰ ਚਲੇ ਜਾਊਗਾ, ਤੇ ਪਰ ਉਹਦੇ ਵਿੱਚ ਜਿਹੜਾ ਕੈਮੀਕਲ ਵਾਲਾ ਪਾਣੀ ਪੈ ਰਿਹਾ ਸੀ ਉਹਦਾ ਤਾਂ ਫਿਰ ਉੱਥੇ ਦਾ ਮਸਲਾ ਇੰਨਾ ਹੀ ਆ ਵੀ ਥੋੜ੍ਹਾ ਜਿਹਾ ਪਤਲਾ ਹੋ ਜੂ, ਬਦਬੂ ਘੱਟ ਜੂ, ਵਹਾਅ ਤੇਜ਼ ਹੋ ਜੂ। ਤੇ ਜਿਹੜੇ ਉਹ ਬੰਦ ਕਰਨੇ ਸੀ ਪਾਣੀ, ਉਹਨਾਂ ਦੇ ਬਾਰੇ ਜਿਹੜੀ ਗਹਿਰ ਗੰਭੀਰ ਸਾਡੀਆਂ ਰਾਜਨੀਤਿਕ ਧਿਰਾਂ ਵਿਚਾਰ ਨਹੀਂ ਕਰ ਰਹੀਆਂ। ਦੂਸਰਾ ਸਭ ਤੋਂ ਵੱਡਾ ਮਸਲਾ ਹੈ ਕਿਸਾਨਾਂ ਦਾ, ਕਿ ਕਿਸਾਨੀ ਘਾਟੇ ਦੇ ਵਿੱਚ ਕਿਉਂ ਜਾ ਰਹੀ ਹੈ। ਠੀਕ ਆ, ਇਸ ਵਾਰ ਭਾਰਤੀ ਜਨਤਾ ਪਾਰਟੀ ਨੇ ਤਾਂ ਕਿਸਾਨਾਂ ਦੇ ਵੱਲ ਕੋਈ ਬਹੁਤਾ ਧਿਆਨ ਨਹੀਂ ਦਿੱਤਾ, ਭਾਵੇਂ ਮੋਰਚੇ ਲੱਗੇ ਨੇ ਜਾਂ ਅੰਦੋਲਨ ਕਰ ਰਹੇ ਨੇ ਕਿਸਾਨ, ਤੇ congress ਪਾਰਟੀ ਨੇ ਜ਼ਰੂਰ MSP ਦੀ ਗਰੰਟੀ ਦਾ ਵਾਅਦਾ ਕਰ ਦਿੱਤਾ ਵਾ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ, ਤੇ ਸਵਾਮੀਨਾਥਨ ਕਮਿਸ਼ਨ ਦੀ ਵੀ ਗੱਲ ਕੀਤੀ ਆ, ਹੋਰ ਵੀ ਕਰਜ਼ੇ ਮਾਫੀ ਦੀ ਵੀ ਗੱਲ ਕੀਤੀ ਆ।
ਕਈ ਵਾਰ ਇਹ ਹੁੰਦਾ ਵੀ ਪਾਰਟੀਆਂ ਕਹਿ ਦਿੰਦੀਆਂ, ਮੁੜ ਕੇ ਕਰਦੀਆਂ ਨਹੀਂ। ਇਹ ਕਾਨੂੰਨੀ ਗਰੰਟੀ ਜਿਹੜੀ ਸੀਗੀ, ਦਸਤਾਵੇਜ਼ ਜਿਹੜਾ ਮੈਨੀਫੈਸਟੋ ਪਾਰਟੀਆਂ ਜਾਰੀ ਕਰਦੀਆਂ ਨੇ, ਉਹਨੂੰ ਜੇ ਮਿਲ ਜਾਂਦੀ ਤੇ ਬਹੁਤ ਵਧੀਆ, ਪਰ ਹਜੇ ਉਹ ਮੈਨੂੰ ਲੱਗਦਾ ਦੂਰ ਦੀ ਗੱਲ ਨਜ਼ਰ ਆ ਰਹੀ ਆ। ਹੋਰ ਬੜੇ ਅਹਿਮ ਮਸਲੇ ਨੇ। ਨਸ਼ਿਆਂ ਦਾ ਬੜਾ ਵੱਡਾ ਮਸਲਾ ਵਾ ਪੰਜਾਬ ਦਾ। ਸਾਡੇ ਨੌਜਵਾਨ ਜਿਹੜੇ ਨੇ, ਲੜਕੇ ਲੜਕੀਆਂ ਵਿਦੇਸ਼ਾਂ ਨੂੰ ਭੱਜ ਰਹੇ ਨੇ, ਇਹ ਬੜਾ ਅਹਿਮ ਮਸਲਾ ਵਾ। ਸਾਡੇ ਵਿੱਦਿਅਕ ਜਿਹੜੇ ਵੱਡੇ ਵਿੱਦਿਅਕ ਅਦਾਰੇ ਸੀ, ਉਹ ਵਿਦਿਆਰਥੀਆਂ ਤੋਂ ਵਾਂਝੇ ਹੋ ਰਹੇ ਨੇ, ਕਿਉਂਕਿ ਬੱਚੇ ਪਲੱਸ 2 ਜਾਂ ਮੈਟ੍ਰਿਕ ਕਰਦੇ ਨੇ, ਆਈਲੈਟਸ ਕਰਦੇ ਨੇ ਤੇ ਵਿਦੇਸ਼ਾਂ ਨੂੰ ਉਡਾਰੀ ਮਾਰਨ ਦੀ ਕੋਸ਼ਿਸ਼ ਕਰਦੇ ਨੇ। ਜਿਹੜਾ ਸਾਡਾ ਸਰਮਾਇਆ ਵੀ ਬਹੁਤ ਸਾਰਾ ਵਿਦੇਸ਼ਾਂ ਨੂੰ ਜਾ ਰਿਹਾ। ਸਾਡੀਆਂ ਸਰਕਾਰਾਂ, ਸਾਡਾ ਜਿਹੜਾ ਰਾਜਨੀਤਿਕ ਢਾਂਚਾ ਵਾ, ਸਾਡਾ ਪ੍ਰਸ਼ਾਸਨਿਕ ਢਾਂਚਾ ਵਾ, ਸਾਡੀ ਨੌਕਰਸ਼ਾਹੀ ਆ, ਉਹ ਇਸ ਪਾਸੇ ਧਿਆਨ ਹੀ ਨਹੀਂ ਦੇ ਰਹੀ ਕਿ ਸਾਡੇ ਦੇਸ਼ ਦਾ ਕਿੰਨਾ ਨੁਕਸਾਨ ਹੋ ਰਿਹਾ। ਸਾਡਾ ਜਿੱਥੇ ਬ੍ਰੇਨ ਡਰੇਨ ਜਿਹਨੂੰ ਆਪਾਂ ਕਹਿ ਦਿੰਦੇ ਅੰਗਰੇਜ਼ੀ ਦੇ ਵਿੱਚ, ਸਾਡਾ ਜਿਹੜਾ ਉਜਵਲ ਦਿਮਾਗ ਸੀ, ਸਾਡਾ ਭਵਿੱਖ ਸੀ, ਉਹ ਜਾ ਰਿਹਾ ਤੇ ਨਾਲ ਪੈਸਾ ਵੀ ਬਹੁਤ ਸਾਰਾ ਲੈ ਜਾ ਰਿਹਾ ਵਾ। ਇਸ ਬਾਰੇ ਵੀ ਵਿਚਾਰ ਕਰਨ ਦੀ ਲੋੜ ਆ। ਤੇ ਸਿਆਸਤ ਤਾਂ ਕਈ ਵਾਰ ਸਾਡੀ ਇੱਥੇ ਉਲਝੀ ਰਹਿੰਦੀ ਆ ਵੀ ਕਿਹੜਾ ਲੀਡਰ ਛੱਡ ਕੇ ਕਿਹੜੀ ਪਾਰਟੀ ਚੋਂ ਕਿੱਧਰ ਚਲਾ ਗਿਆ, ਇੱਧਰੋਂ ਇੱਧਰ ਚਲਾ ਗਿਆ, ਇੱਧਰੋਂ ਇੱਧਰ ਚਲਾ ਗਿਆ, ਬਸ ਉੱਥੇ ਕੀ ਉਲਝ ਕੇ ਰਹਿ ਕੇ ਤੇ ਉਹੀ ਗੱਲਾਂ ਬਾਤਾਂ ਦੇ ਵਿੱਚ ਜਿਹੜੀਆਂ ਵੋਟਾਂ ਪੈ ਜਾਂਦੀਆਂ ਨੇ। ਗਹਿਰ ਗੰਭੀਰ ਵਿਚਾਰਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਸੀਗੀਆਂ, ਉਹ ਸਾਡੀ ਇਲੈਕਸ਼ਨ ਦਾ ਮੈਨੂੰ ਲੱਗਦਾ ਇਲੈਕਸ਼ਨ ਪ੍ਰਕਿਰਿਆ ਦਾ ਹਿੱਸਾ ਨਹੀਂ ਬਣ ਸਕਿਆ ਜਿਹੜਾ ਬਣਨਾ ਚਾਹੀਦਾ ਵਾ। ਤੇ ਮੈਨੂੰ ਲੱਗਦਾ ਵੀ ਜਿਹੜੀਆਂ ਸਾਡੀਆਂ ਰਾਜਨੀਤਿਕ ਧਿਰਾਂ ਨੇ, ਉਹ ਵੀ ਉਹਦੇ ਪ੍ਰਤੀ ਗੰਭੀਰ ਨਹੀਂ ਬਹੁਤੀਆਂ ਹੈਗੀਆਂ, ਕਿਉਂਕਿ ਉਹਨਾਂ ਨੂੰ ਜਵਾਬ ਦੇਣੇ ਪੈਣੇ ਨੇ। ਜਦੋਂ ਮੰਨ ਲਓ ਜੇ ਹੁਣ ਕਿਸਾਨਾਂ ਨੇ ਹੀ ਆ 11 ਸਵਾਲ 13 ਸਵਾਲ ਕੀਤੇ ਨੇ, ਤਿਆਰ ਕੀਤੇ ਨੇ ਚਿੱਠਾ, ਤਾਂ ਜਦੋਂ ਲੀਡਰ ਦੇ ਅੱਗੇ ਰੱਖਦੇ ਨੇ, ਉਹ ਜਵਾਬ ਦੇਣਾ ਪੈਂਦਾ। ਇਸੇ ਤਰ੍ਹਾਂ ਹੋਰ ਮਸਲੇ ਨੇ। ਪੰਜਾਬ ਦਾ ਪ੍ਰਦੂਸ਼ਿਤ ਹੋ ਰਿਹਾ ਪਾਣੀ ਬਚਾਉਣਾ ਕਿਵੇਂ ਆ, ਪੰਜਾਬ ਨੂੰ ਕੈਂਸਰ ਤੋਂ ਕਿਵੇਂ ਬਚਾਉਣਾ, ਪੰਜਾਬ ਨੂੰ ਨਸ਼ਿਆਂ ਤੋਂ ਕਿਵੇਂ ਬਚਾਉਣਾ, ਪੰਜਾਬ ਦੀ ਜਿਹੜੀ ਆ ਸਿੱਖਿਆ ਵਾ ਉਹਦੇ ਵਿੱਚ ਸੁਧਾਰ ਕਿਸ ਤਰ੍ਹਾਂ ਕਰਨਾ, ਬੜੇ ਅਹਿਮ ਮਸਲੇ ਨੇ ਜਿਨ੍ਹਾਂ ਦੇ ਬਾਰੇ ਸਾਡੇ ਲੀਡਰ ਤੇ ਸਾਡੀ ਜਿਹੜੀ ਚੋਣ ਦੀ ਇੱਕ ਹਿਸਾਬ ਦੀ ਕੰਪੇਨ ਆ, ਉਹਦਾ ਉਸ ਤਰ੍ਹਾਂ ਦਾ ਹਿੱਸਾ ਨਹੀਂ ਬਣ ਸਕਿਆ। ਹਾਂ, ਕਿਤੇ ਸ਼ਹਿਰਾਂ ਦੇ ਵਿੱਚ ਕੁਝ ਜਥੇਬੰਦੀਆਂ ਵੱਲੋਂ, ਕੁਝ ਸਮਾਜ ਸੇਵੀ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਕਿਤੇ ਸੈਮੀਨਾਰ ਕਰ ਲਿਆ, ਕਿਤੇ ਮੀਟਿੰਗਾਂ ਕਰ ਲਈਆਂ, ਕਿਤੇ ਪ੍ਰੋਗਰਾਮ ਰੱਖ ਲਿਆ, ਪਰ ਜੇ ਕਿਤੇ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਵੱਖ-ਵੱਖ ਥਾਵਾਂ 'ਤੇ ਇਕੱਠੇ ਬੁਲਾਏ ਜਾਣ, ਉਹਨਾਂ ਨੂੰ ਸਵਾਲ ਕੀਤੇ ਜਾਣ, ਉਹ ਆਪਣੇ ਸਵਾਲਾਂ ਦੇ ਜਵਾਬ ਦੇ ਦੇਣ, ਤੇ ਫਿਰ ਇਹ ਹੁੰਦਾ ਵੀ ਕਿਤੇ ਆਪਸ ਵਿੱਚ ਪਾਰਟੀਆਂ ਵਾਲੇ ਉਲਝ ਨਾ ਪੈਣ। ਇਹ ਵੀ ਇੱਕ ਬੜੀ ਵੱਡੀ ਸਮੱਸਿਆ ਹੁੰਦੀ ਆ। ਵਿਦੇਸ਼ਾਂ ਦੇ ਵਿੱਚ ਇਹੋ ਜਿਹੀ ਗੱਲ ਨਹੀਂ, ਉੱਥੇ ਸਾਰੀ ਜਿਹੜੀ ਗੱਲ ਨੂੰ ਦਾ ਮਤਲਬ ਹੁੰਦਾ ਗੱਲ, ਡਿਬੇਟ ਦਾ ਮਤਲਬ ਹੁੰਦਾ ਡਿਬੇਟ, ਬਹਿਸ ਦਾ ਮਤਲਬ ਹੁੰਦਾ ਬਹਿਸ ਕਰਨੀ, ਦੱਸਣਾ। ਜਿਹੜੇ ਵੋਟਰ ਆ ਉਹ ਸਵਾਲ ਕਰਨ ਉਮੀਦਵਾਰਾਂ ਤੇ, ਤੇ ਉਮੀਦਵਾਰ ਜਵਾਬ ਦੇਣ।
ਉਹ ਕੀ ਚਾਹੁੰਦੇ ਨੇ, ਵੋਟਰ ਕੀ ਚਾਹੁੰਦੇ ਨੇ, ਉਮੀਦਵਾਰ ਉਹਦੇ ਬਾਰੇ ਕੀ ਕਰਦੇ ਨੇ। ਤੇ ਬੜਾ ਸੁਖਾਵਾਂ ਮਾਹੌਲ ਚਾਹੀਦਾ, ਆਪਸ ਦੇ ਵਿੱਚ ਦਲੀਲ ਦੇ ਨਾਲ ਗੱਲ ਹੋਣੀ ਚਾਹੀਦੀ ਆ। ਤੇ ਇਹੋ ਜਿਹੀ ਪ੍ਰਕਿਰਿਆ ਆਪਣੇ ਦੇਸ਼ ਦੇ ਵਿੱਚ ਹਜੇ ਸ਼ੁਰੂ ਨਹੀਂ ਹੋਈ। ਇਸੇ ਕਰਕੇ ਜਿਹੜੇ ਗੈਰ ਗੰਭੀਰ ਮਸਲੇ ਨੇ ਉਹ ਪਾਸੇ ਰਹਿ ਜਾਂਦੇ ਆ, ਤੇ ਜਿਹੜੇ ਹੁੰਦੇ ਆ ਉਹ ਤੁੱਕੇ ਛਿੱਕੇ ਮਾਰਨ ਵਾਲੇ ਜਿਹੜੇ ਮਸਲੇ ਹੁੰਦੇ ਆ ਉਹ ਅੱਗੇ ਆ ਜਾਂਦੇ ਆ, ਉਹਨਾਂ ਤੇ ਧਿਆਨ ਕੇਂਦਰਿਤ ਹੋ ਜਾਂਦਾ ਤੇ ਬਸ ਪਰਨਾਲਾ ਉੱਥੇ ਦਾ ਉੱਥੇ ਰਹਿੰਦਾ। ਬੜਾ ਲੰਮਾ ਸਮਾਂ ਹੋ ਗਿਆ ਦੇਸ਼ ਨੂੰ ਆਜ਼ਾਦ ਹੋਇਆ ਨੂੰ, ਬੜੀ ਤਰੱਕੀ ਕਰ ਲੈਣੀ ਚਾਹੀਦੀ ਸੀ। ਇਹ ਤਾਂ ਵੈਸੇ ਗੰਭੀਰ ਹੋ ਕੇ ਸਾਰੀਆਂ ਰਾਜਨੀਤਿਕ ਧਿਰਾਂ ਨੂੰ ਸੋਚਣਾ ਚਾਹੀਦਾ ਕਿ ਸਾਡਾ ਦੇਸ਼ ਓਨਾ ਅੱਗੇ ਕਿਉਂ ਨਹੀਂ ਵੱਧ ਚੁੱਕਿਆ। ਚੀਨ ਸਾਡੇ ਤੋਂ ਮਗਰੋਂ ਦਾ ਆਜ਼ਾਦ ਹੋਇਆ ਸੀ, ਉਹ ਵੇਖੋ ਕਿੱਥੇ ਪਹੁੰਚ ਗਿਆ ਤੇ ਅਸੀਂ ਕਿਉਂ ਪਿੱਛੇ ਹਾਂ। ਕਿਹੜੀਆਂ ਘਾਟਾਂ ਨੇ, ਕਿਹੜੀਆਂ ਕਮਜ਼ੋਰੀਆਂ ਨੇ ਜਿਹੜੀਆਂ ਸਾਡੇ ਕੋਲੋਂ ਰਹਿ ਗਈਆਂ ਨੇ, ਕਮਜ਼ੋਰੀਆਂ ਜਿਹੜੀਆਂ ਉਹਨਾਂ ਨੂੰ ਦੂਰ ਕਰਨਾ ਚਾਹੀਦਾ, ਘਾਟਾਂ ਨੂੰ ਦੂਰ ਕਰਨਾ ਚਾਹੀਦਾ। ਰਾਜਨੀਤਿਕ ਪਾਰਟੀਆਂ ਨੂੰ ਵੀ ਆਪਸ ਵਿੱਚ ਸਿਰ ਜੋੜ ਕੇ ਬੈਠਣਾ ਚਾਹੀਦਾ। ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਜਿਹੜਾ ਇੱਕ ਦੂਜੇ ਬਾਰੇ ਪ੍ਰਚਾਰ ਕਰ ਲਿਆ, ਕਰ ਲਿਆ, ਉਸ ਤੋਂ ਬਾਅਦ ਤਾਂ ਸਮੱਸਿਆ ਦੇਸ਼ ਦੀਆਂ ਸਾਂਝੀਆਂ ਨਾ, ਤੇ ਸਾਰੀਆਂ ਧਿਰਾਂ ਉਹਦੇ ਬਾਰੇ ਵਿਚਾਰ ਤਾਂ ਕਰ ਸਕਦੀਆਂ ਨਾ, ਵਿਚਾਰ ਕਰਕੇ ਉਹਦੇ ਬਾਰੇ ਸਾਂਝਾ ਫੈਸਲਾ ਵੀ ਲੈ ਸਕਦੀਆਂ ਨੇ। ਜਿੰਨਾ ਚਿਰ ਇਹੋ ਜਿਹੀ ਪਰੰਪਰਾ ਜਿਹੜੀ ਆ ਭਾਰਤ ਦੇ ਵਿੱਚ ਨਹੀਂ ਪੈਂਦੀ, ਮੈਨੂੰ ਲੱਗਦਾ ਵੀ ਦੇਸ਼ ਦੀ ਤਰੱਕੀ ਦੇ ਜਿਹੜੇ ਦੁਆਰ ਆ ਉਹ ਖੁੱਲ੍ਹਦੇ ਨਜ਼ਰ ਨਹੀਂ ਆ ਰਹੇ ਜਿਸ ਤਰ੍ਹਾਂ ਦੇਸ਼ ਨੇ ਤਰੱਕੀ ਕਰਨੀ ਚਾਹੀਦੀ ਸੀ। ਜਿੰਨਾ ਚਿਰ ਬੇਰੁਜ਼ਗਾਰੀ ਦੀ ਬੜੀ ਵੱਡੀ ਸਮੱਸਿਆ ਵਾ, ਸਾਡੇ ਨੌਜਵਾਨ ਜੇ ਉਹਨਾਂ ਨੂੰ ਰੁਜ਼ਗਾਰ ਨਾ ਮਿਲੂਗਾ, ਬੇਰੁਜ਼ਗਾਰ ਹੋਣਗੇ ਤਾਂ ਉਹ ਨਸ਼ਿਆਂ ਵੱਲ ਵੀ ਜਾਣਗੇ, ਉਹ ਕੁਰੀਤੀਆਂ ਵੱਲ ਵੀ ਜਾਣਗੇ। ਇੱਕ ਪੰਜਾਬੀ ਦੀ ਕਹਾਵਤ ਆ, ਵਿਹਲਾ ਦਿਮਾਗ ਜਿਹੜਾ ਹੁੰਦਾ ਨਾ ਸ਼ੈਤਾਨ ਦੀ ਟੂਟੀ ਹੁੰਦਾ, ਤੇ ਜੇ ਉਹਨੂੰ ਰੁਝੇਵਾਂ ਮਿਲ ਜੇ, ਕੰਮ ਮਿਲ ਜੇ, ਤੇ ਫਿਰ ਇਹ ਹੁੰਦਾ ਵੀ ਟਾਈਮ ਹੀ ਨਹੀਂ ਮਿਲਦਾ ਕਿਸੇ ਕੋਲੇ। ਟਾਈਮ ਹੁੰਦਾ ਕਿੱਥੇ ਆ? ਜਿਹਦੇ ਕੋਲੇ ਕੰਮ ਆ, ਜਿਹਨੇ ਕੰਮ ਕਰਨਾ, ਸਵੇਰੇ ਜਾਣਾ ਆਪਦਾ, ਤੜਕੇ ਤੁਹਾਨੂੰ ਉੱਠਣਾ ਪੈਂਦਾ ਵਾ, ਨਹਾਉਣਾ ਧੋਣਾ, ਤਿਆਰ ਹੋਣਾ, ਰੋਟੀ ਪਾਣੀ ਖਾਣਾ, ਫਿਰ ਕਿੰਨੀ ਦੂਰ 'ਚ ਉਹਦੀ ਅਪਾਇੰਟਮੈਂਟ ਆ, ਜਾਣਾ, ਉੱਥੇ ਰਹਿਣਾ, ਫਿਰ ਉਹਨੂੰ ਘਰੇ ਆਉਣਾ, ਥੱਕਣਾ ਵੀ ਆ, ਸਭ ਕੁਛ ਹੋਣਾ, ਉਹਨੂੰ ਆਰਾਮ ਦੀ ਵੀ ਲੋੜ ਆ। ਉਹਦੇ ਕੋਲੇ ਫਿਰ ਫਾਲਤੂ ਗੱਲਾਂ ਵਾਸਤੇ, ਫਾਲਤੂ ਕੰਮਾਂ ਵਾਸਤੇ, ਇੱਥੋਂ ਤੱਕ ਕਿ ਨਸ਼ਿਆਂ ਵੱਲ ਵੀ ਜਾਣ ਵਾਸਤੇ ਟਾਈਮ ਨਹੀਂ ਹੁੰਦਾ, ਕਿਉਂਕਿ ਉਹਨੂੰ ਸੰਗਤ ਵੀ ਫਿਰ ਚੰਗੀ ਮਿਲ ਜਾਂਦੀ ਆ। ਜਿਹੜੀ ਮਾੜੀ ਸੰਗਤ ਆ ਵਿਹਲਿਆਂ ਨੂੰ ਫਿਰ ਮਾੜੀ ਸੰਗਤ ਮਿਲ ਜਾਂਦੀ ਆ ਤੇ ਉਹ ਗਲਤ ਰਾਹਾਂ ਤੇ ਚਲੇ ਜਾਂਦੇ ਨੇ। ਪੰਜਾਬ ਦੀ ਨਸ਼ਿਆਂ ਦੀ ਦੋ ਤਿੰਨ ਜਿਹੜੀਆਂ ਇਲੈਕਸ਼ਨਾਂ ਪਿਛਲੀਆਂ ਨੇ ਵਿਧਾਨ ਸਭਾ ਦੀਆਂ ਵੀ, ਉਦੋਂ ਵੀ ਨਸ਼ਿਆਂ ਦਾ ਮਸਲਾ ਭਾਰੀ ਰਿਹਾ, ਬੇਅਦਬੀਆਂ ਦਾ ਮਸਲਾ ਸੀ। ਕਿਸੇ ਤਣ ਪੱਤੇ ਉਹ ਕੇਸ ਅਜੇ ਤੱਕ ਲੱਗੇ ਨਹੀਂ। ਸਾਡੇ ਜਿਹੜੇ ਬੰਦੀ ਸਿੰਘ ਸੀ ਵਿਚਾਰੇ, ਜਿਹੜੇ ਸਜ਼ਾ ਜਿਹੜੀ ਅਦਾਲਤਾਂ ਨੇ, ਜੇ ਉਹਨਾਂ ਨੇ ਕੋਈ ਗੁਨਾਹ ਕੀਤਾ ਸੀ, ਉਹਨਾਂ ਨੂੰ ਅਦਾਲਤ ਨੇ ਸਜ਼ਾ ਦਿੱਤੀ, ਮਾਨਯੋਗ ਅਦਾਲਤਾਂ ਨੇ ਸਜ਼ਾਵਾਂ ਦਿੱਤੀਆਂ ਉਹਨਾਂ ਨੂੰ, ਉਹ ਸਜ਼ਾਵਾਂ ਕੱਟ ਚੁੱਕੇ ਨੇ ਤੇ ਉਹਨਾਂ ਨੂੰ ਫੇਰ ਵੀ ਰਿਹਾ ਜਿਹੜਾ ਨਹੀਂ ਕੀਤਾ ਜਾਂਦਾ। ਇਹ ਸਾਡੇ ਦੇਸ਼ ਦੀ ਬੜੀ ਤਰਾਸਦੀ ਆ। ਇਹ ਵੀ ਬੜਾ ਵੱਡਾ ਮਸਲਾ ਵਾ ਪੰਜਾਬ ਦਾ, ਪਰ ਇਲੈਕਸ਼ਨਾਂ ਦੇ ਵਿੱਚ ਕੁਝ ਕੁ ਧਿਰਾਂ ਤੋਂ ਇਲਾਵਾ ਇਹ ਮਸਲਾ ਉਠਾਇਆ ਨਹੀਂ ਜਾ ਰਿਹਾ। ਹੋਰ ਵੀ ਬੜੇ ਅਹਿਮ ਛੋਟੇ ਛੋਟੇ ਮਸਲੇ ਵੇਖਣ ਨੂੰ ਲੱਗਦੇ ਹੁੰਦੇ ਆ, ਪਰ ਉਹਨਾਂ ਦੇ ਜਿਹੜੇ ਨਤੀਜੇ ਹੁੰਦੇ ਆ ਬੜੇ ਦੂਰ ਅੰਦੇਸ਼ੀ, ਦੂਰ ਪ੍ਰਭਾਵੀ ਹੁੰਦੇ ਆ। ਉਹ ਵੀ ਜਿਹੜੇ ਆ ਕੇਂਦਰ ਬਣਨੇ ਚਾਹੀਦੇ ਆ। ਸ਼ਹਿਰਾਂ ਦਾ ਵਿਕਾਸ ਕਿਹੋ ਜਿਹਾ ਹੋਣਾ ਚਾਹੀਦਾ। ਹੋਰ ਸਾਰੇ ਜਿਹੜੇ ਸ਼ਹਿਰਾਂ ਦੇ ਸੀਵਰੇਜ ਆ ਪਏ ਹੋਏ ਨੇ, ਉਹਨਾਂ ਦਾ ਪਾਣੀ ਪਿੰਡਾਂ ਵੱਲ ਨੂੰ ਤੁਰਿਆ ਜਾਂਦਾ, ਦਰਿਆਵਾਂ ਵੱਲ ਨੂੰ ਤੁਰਿਆ ਜਾਂਦਾ। ਤੇ ਦੱਸੋ ਪਿੰਡਾਂ ਵਾਲਿਆਂ ਨੇ ਕੀ ਵਿਚਾਰਿਆਂ ਨੇ ਗਵਾਇਆ? ਸ਼ਹਿਰਾਂ ਵਾਲੇ ਆਪਣਾ ਪਾਣੀ ਆਪ ਸਾਂਭਣ, ਤੇ ਜੇ ਉਹੀ ਪਾਣੀ ਦੇ ਵਿੱਚ ਟਰੀਟਮੈਂਟ ਪਲਾਂਟ ਲੱਗੇ ਹੋਣ, ਟਰੀਟ ਹੋ ਕੇ ਪਾਣੀ ਜਾਵੇ ਤਾਂ ਉਹ ਪਾਣੀ ਖੇਤੀ ਨੂੰ ਲੱਗ ਸਕਦਾ ਆ। ਰੋਜ਼ ਇੰਨੀ ਸਾਰੀ ਚੱਲਦੀ ਆ, ਉਹਦੇ ਕੰਮ ਆ ਸਕਦਾ। ਜਿਹੜਾ ਅਜਾਈਂ ਜਾ ਰਿਹਾ, ਬਿਮਾਰੀਆਂ ਪੈਦਾ ਕਰ ਰਿਹਾ। ਕੈਂਸਰ ਟ੍ਰੇਨ ਤਾਂ ਹੀ ਚੱਲਦੀ ਹੈ ਨਾ ਬਠਿੰਡੇ ਤੋਂ, ਉਹਦਾ ਕਾਰਨ ਜ਼ਹਿਰੀਲਾ ਪਾਣੀ ਆ, ਸਾਡੀ ਦੂਸ਼ਿਤ ਹਵਾ ਵਾ। ਇਹਦੇ ਵੱਲ ਵੀ ਧਿਆਨ ਦੇਣ ਦੀ ਲੋੜ ਆ। ਜਿਹੜਾ ਸਾਵਾਂ ਵਿਕਾਸ ਪੰਜਾਬ ਦਾ ਕਰਨ ਦੀ ਲੋੜ ਆ। ਇੱਥੇ ਖੇਤੀਬਾੜੀ ਪ੍ਰਧਾਨ ਪ੍ਰਾਂਤ ਆ ਤੇ ਖੇਤੀਬਾੜੀ ਦੇ ਨਾਲ ਸੰਬੰਧਿਤ ਜਿਹੜੀ ਇੰਡਸਟਰੀ ਆ ਉਹ ਲੱਗਣੀ ਚਾਹੀਦੀ ਆ। ਹੁਣ ਅਸੀਂ ਦੁਆਬੇ ਦੇ ਵਿੱਚ ਬੈਠੇ ਪ੍ਰੋਗਰਾਮ ਜਿਹੜਾ ਰਿਕਾਰਡ ਕਰ ਰਹੇ ਆ, ਤੇ ਇਹ ਇੱਥੇ ਮੱਕੀ ਦੀ ਫਸਲ ਅੱਜ ਕੱਲ੍ਹ ਬਹੁਤ ਜ਼ਿਆਦੀ ਹੈ, ਖਰਬੂਜਾ ਹਦਵਾਣਾ ਵਾ, ਖਰਬੂਜੇ ਹਦਵਾਣੇ ਦਾ ਬੀਜ ਬਹੁਤ ਮਹਿੰਗਾ ਆਉਂਦਾ। ਉਹਦੇ ਵਾਸਤੇ ਕੋਈ ਹੈ ਨਹੀਂ ਗਾ ਵੀ ਜਿੱਥੇ ਇਹੋ ਜਿਹੇ ਫਾਰਮ ਹੋਣ। ਸਰਕਾਰ ਨੂੰ ਚਾਹੀਦਾ ਵੀ ਫਾਰਮ ਬਣਾਵੇ ਜਿੱਥੇ ਉਹਨਾਂ ਦਾ ਬੀਜ ਪੈਦਾ ਕਰੇ, ਕਿਸਾਨਾਂ ਨੂੰ ਸਸਤਾ ਬੀਜ ਮਿਲੇ। ਫਿਰ ਉਹਦੀ ਰੀਪਰੋਡਕਸ਼ਨ, ਉਹ ਤੋਂ ਜਿਹੜੀਆਂ ਹੋਰ ਚੀਜ਼ਾਂ ਤਿਆਰ ਹੁੰਦੀਆਂ ਨੇ ਉਹਦੇ ਬਾਰੇ ਕਾਰਖਾਨੇ ਲੱਗਣ। ਆਲੂ ਬਹੁਤ ਜ਼ਿਆਦਾ ਹੁੰਦਾ, ਆਲੂ ਤੋਂ ਹੁਣ ਚਿਪਸ ਹੋਰ ਸਟੇਟਾਂ ਤੋਂ ਬਣ ਕੇ ਆਉਂਦੀ, ਜੇ ਇੱਥੇ ਕਾਰਖਾਨੇ ਲੱਗੇ ਹੋਣ, ਇੱਥੇ ਆਲੂ ਪੈਦਾ ਹੋਵੇ, ਇੱਥੇ ਵਿਕ ਜੇ ਤੇ ਇੱਥੋਂ ਹੀ ਜਿਹੜਾ ਮਾਲ ਬਣ ਕੇ ਸਪਲਾਈ ਹੋਵੇ, ਕਿੰਨੀ ਵਧੀਆ ਗੱਲ ਹੋਵੇ। ਇਸ ਇਲਾਕੇ ਦੇ ਲੋਕਾਂ ਨੂੰ ਜਿਹੜਾ ਨਾਲ ਦੀ ਨਾਲ ਰੁਜ਼ਗਾਰ ਮਿਲੇ। ਬਾਕੀ ਇੰਡਸਟਰੀ ਦੀ ਗੱਲ ਆ, ਅੰਮ੍ਰਿਤਸਰ ਦੇ ਵਿੱਚ ਇੱਕ ਕੱਪੜੇ ਦੀ ਬਹੁਤ ਵੱਡੀ ਮਾਰਕੀਟ ਸੀ ਜਿਹੜੀ ਅੱਜ ਉਸ ਤਰ੍ਹਾਂ ਦੀ ਰਹੀ ਨਹੀਂ ਰਹੀ। ਜਲੰਧਰ ਦੇ ਵਿੱਚ ਖੇਡ ਇੰਡਸਟਰੀ ਆ, ਲੁਧਿਆਣੇ ਦੇ ਵਿੱਚ ਤਾਂ ਪਤਾ ਨਹੀਂ ਅਸੀਮ ਹੀ ਇੰਡਸਟਰੀ ਆ, ਮਾਨਚੈਸਟਰ ਹੀ ਪੰਜਾਬ ਦਾ ਕਿਹਾ ਜਾਂਦਾ ਲੁਧਿਆਣੇ ਨੂੰ ਤਾਂ ਬਹੁਤ ਜ਼ਿਆਦਾ ਇੰਡਸਟਰੀ ਆ। ਉਹਨਾਂ ਨੂੰ ਜਿਹੜੀਆਂ ਸਹੂਲਤਾਂ ਦੇਣੀਆਂ, ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਦੂਰ ਕਰਨਾ, ਉਹਦੇ ਵੱਲ ਵੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਇੰਡਸਟਰੀ ਤੋਂ ਬਗੈਰ ਵੀ ਤਰੱਕੀ ਨਹੀਂ ਹੋ ਸਕਦੀ। ਪਰ ਦੂਸਰਾ ਪੱਖ ਜਿਹੜਾ ਕਈ ਵਾਰ ਲੋਕ ਕਹਿਣ ਲੱਗ ਪੈਂਦੇ ਵੀ ਉਹਨੇ ਗੰਦਾ ਪਾਣੀ ਕਿੱਥੇ ਪਾਉਣਾ ਸੀ, ਜੇ ਪਾਉਣਾ ਇਹ ਭਾਈ ਇਹਦੇ ਬਾਰੇ ਬਕਾਇਦਾ ਪ੍ਰਦੂਸ਼ਣ ਕੰਟਰੋਲ ਬਣਿਆ ਹੋਇਆ, ਗ੍ਰੀਨ ਟ੍ਰਿਬਿਊਨਲ ਬਣਿਆ ਹੋਇਆ, ਬਕਾਇਦਾ ਉਹਦੇ ਬਾਰੇ ਹਦਾਇਤਾਂ ਵਾ ਕਿ ਉਹ ਏਅਰ ਪੋਲੂਸ਼ਨ ਨਹੀਂ ਕਰ ਸਕਦਾ, ਉਹ ਗੰਦਾ ਪਾਣੀ ਕਿਸੇ ਜਲ ਸਰੋਤ ਦੇ ਵਿੱਚ ਨਹੀਂ ਪਾ ਸਕਦਾ, ਉਹਨੂੰ ਟਰੀਟ ਕਰਕੇ ਨਾ ਤਾਂ ਉਹ ਗੰਦਾ ਜਿਹੜਾ ਪਾਣੀ ਹੈ ਕੈਮੀਕਲ ਵਾਲਾ ਜਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਖਰਾਬ ਪਾਣੀ ਆ ਉਹਨੂੰ ਧਰਤੀ ਦੇ ਵਿੱਚ ਪਾ ਸਕਦਾ। ਇਹ ਕਾਨੂੰਨ ਬਣੇ ਹੋਏ ਨੇ।
ਕਾਨੂੰਨਾਂ ਨੂੰ ਸਿਰਫ ਲਾਗੂ ਨਹੀਂ ਸਹੀ ਢੰਗ ਦੇ ਨਾਲ ਹੁੰਦੇ। ਜੇ ਸਾਡੀ ਨੌਕਰਸ਼ਾਹੀ ਸਹੀ ਢੰਗ ਦੇ ਨਾਲ ਕਾਨੂੰਨ ਲਾਗੂ ਕਰਦੇ ਤੇ ਮੈਨੂੰ ਲੱਗਦਾ ਬਹੁਤ ਸਾਰੀਆਂ ਜਿਹੜੀਆਂ ਸਮੱਸਿਆ ਵਾ ਉਹਨਾਂ ਦਾ ਜਿਹੜਾ ਹੱਲ ਆ ਨਿਕਲ ਸਕਦਾ। ਸੋ ਦਰਸ਼ਕੋ, ਆਪਾਂ ਗੱਲ ਕਰ ਰਹੇ ਸੀ ਕਿ ਇਲੈਕਸ਼ਨਾਂ ਦੇ ਵਿੱਚ ਜਿਹੜੀਆਂ ਪੰਜਾਬ ਦੀਆਂ ਅਹਿਮ ਮੰਗਾਂ ਵਾ ਉਹ ਜਿਹੜੀਆਂ ਉੱਠਣੀਆਂ ਚਾਹੀਦੀਆਂ, ਉਹਨਾਂ ਦੇ ਬਾਰੇ ਬਹਿਸ ਹੋਣੀ ਚਾਹੀਦੀ ਆ। ਪਾਰਟੀਆਂ ਨੂੰ ਆਪੋ ਆਪਣੇ ਪੱਖ ਜਿਹੜੇ ਆ ਉਹਨਾਂ ਦੇ ਬਾਰੇ ਸਪਸ਼ਟ ਕਰਨੇ ਚਾਹੀਦੇ ਆ। ਹੁਣ ਜਿਵੇਂ ਸ੍ਰੀ ਗੋਇੰਦਵਾਲ ਸਾਹਿਬ ਦਾ ਤਾਪ ਬਿਜਲੀ ਘਰ ਸੀ, ਉਹ ਸਰਕਾਰ ਨੇ ਖਰੀਦ ਲਿਆ। ਇਸ ਤਰ੍ਹਾਂ ਬਹੁਤ ਸਾਰੀਆਂ ਜਿਹੜੀਆਂ ਸਰਕਾਰੀ ਖੰਡ ਮਿੱਲਾਂ ਸੀ ਬੰਦ ਪਈਆਂ ਨੇ, ਜੇ ਸਰਕਾਰ ਉਹਨਾਂ ਨੂੰ ਵੀ ਚਾਲੂ ਕਰ ਦੇ ਤੇ ਆਹ ਜਿਹੜੀ ਫਸਲੀ ਵਿਭਿੰਨਤਾ ਦੀ ਗੱਲ ਆ ਉਹ ਕਈ ਗੱਲਾਂ ਆਪਣੇ ਆਪ ਹੀ ਹੋ ਜਾਣੀਆਂ ਨੇ, ਕਰਨ ਦੀ ਲੋੜ ਹੀ ਨਹੀਂ। ਜਦੋਂ ਮਿੱਲਾਂ ਤੇ ਗੰਨਾ ਵਿਕੂ ਤੇ ਕਿਸਾਨ ਗੰਨਾ ਆਪਣੇ ਆਪ ਬੀਜਣਗੇ। ਸੋ ਹੋਰ ਵੀ ਬਹੁਤ ਸਾਰੇ ਮਸਲੇ ਨੇ, ਕਿਸਾਨੀ ਦੇ ਵੀ ਮਸਲੇ ਨੇ, ਪੰਜਾਬ ਦੇ ਮਸਲੇ ਨੇ, ਉਹਨਾਂ ਦੇ ਬਾਰੇ ਇਹਨਾਂ ਦਿਨਾਂ ਦੇ ਵਿੱਚ ਗਹਿਰ ਗੰਭੀਰ ਵਿਚਾਰਾਂ ਹੋਣੀਆਂ ਚਾਹੀਦੀਆਂ। ਉਹ ਮਸਲੇ ਜਿਹੜੇ ਆ ਸਾਹਮਣੇ ਆਉਣੇ ਚਾਹੀਦੇ ਆ ਤੇ ਹਰੇਕ ਰਾਜਨੀਤਿਕ ਧਿਰ ਨੂੰ ਆਪਣਾ ਜਿਹੜਾ ਉੱਤੇ ਸਪਸ਼ਟ ਕਰਨਾ ਚਾਹੀਦਾ ਵੀ ਉਹਨਾਂ ਦੀ ਕੀ ਰਾਏ ਆ, ਉਹਨਾਂ ਦਾ ਕੀ ਉਹਦੇ ਪ੍ਰਤੀ ਪ੍ਰਤੀਕਰਮ ਆ, ਜਿੱਤਣ ਤੋਂ ਬਾਅਦ ਕੀ ਉਹ ਕਰਨਗੇ। ਤੇ ਸਾਰੇ ਸਾਰੇ ਵੋਟਰਾਂ ਨੂੰ ਵੀ ਅਪੀਲ ਬੇਨਤੀ ਆ ਕਿ ਪਹਿਲਾਂ ਸਭ ਤੋਂ ਵੱਡੀ ਗੱਲ ਤੇ ਇਹ ਵੀ ਵੋਟ ਪਾਉਣ ਸਾਰੇ ਜਾਣ। ਜੇ ਤੁਸੀਂ ਕਿਸੇ ਵੀ ਉਮੀਦਵਾਰ ਨੂੰ ਵੋਟ ਨਹੀਂ ਪਾਉਣੀ ਚਾਹੁੰਦੇ ਤੇ ਨੋਟਾ ਦਾ ਬਟਨ ਵੀ ਹੈਗਾ। ਜਿਹੜਾ ਤੁਹਾਡਾ ਚੰਗਾ ਉਮੀਦਵਾਰ ਲੱਗਦਾ, ਜਿਹੜੀ ਤੁਹਾਨੂੰ ਪਾਰਟੀ ਚੰਗੀ ਲੱਗਦੀ ਆ, ਉਹਨੂੰ ਵੋਟ ਪਾਓ। ਆਪਾਂ ਨੂੰ ਅਧਿਕਾਰ ਮਿਲਿਆ ਹੋਇਆ, ਆਪਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਆ। ਸਾਰਿਆਂ ਨੂੰ ਵੋਟ ਪਾਉਣ ਜਾਣਾ ਚਾਹੀਦਾ ਤੇ ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ ਹੈ। ਤੁਹਾਡਾ ਵੋਟ ਕੀਮਤੀ ਨਹੀਂ, ਤੁਹਾਡਾ ਵੋਟ ਇੰਨਾ ਕੁ ਕੀਮਤੀ ਆ ਕਿ ਜਿਹਦੀ ਤੁਸੀਂ ਕੀਮਤ ਨਹੀਂ ਸਮਝਦੇ। ਆ ਹੁਣ ਨਸ਼ੇ ਪੀ ਕੇ ਜਾਂ ਛੋਟੇ-ਮੋਟੇ ਲਾਭਾਂ ਦੇ ਪਿੱਛੇ ਜੇ ਕੋਈ ਵੋਟ ਪਾਉਂਦਾ ਵਾ ਤੇ ਮੈਂ ਸਮਝਦਾ ਬਹੁਤ ਮਾੜੀ ਗੱਲ ਆ। ਉਹਨਾਂ ਨੂੰ ਆਪਣੀ ਵੋਟ ਦੀ ਕੀਮਤ ਦਾ ਹੀ ਨਹੀਂ ਪਤਾ। ਬੜੀ ਕੀਮਤੀ ਆ ਵੋਟ, ਆਪਣੀ ਵੋਟ ਐਵੇਂ ਨਾ ਗਵਾਓ, ਬੜੀ ਸੋਚ ਸਮਝ ਕੇ ਪਾਓ। ਤੁਸੀਂ ਆਪਣੇ ਦੇਸ਼ ਦੀ, ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀ ਜਿਹੜੀ ਇੱਕ ਹਿਸਾਬ ਦੀ ਜ਼ਿੰਮੇਵਾਰੀ ਆ ਹੋਣੀ ਆ, ਉਹਨਾਂ ਲੋਕਾਂ ਦੇ ਹੱਥ 'ਚ ਫੜਾ ਰਹੇ ਹੋ। ਉਹਨਾਂ ਨੇ ਦੇਸ਼ ਨੂੰ ਅੱਗੇ ਲੈ ਕੇ ਜਾਣਾ। ਕਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਨੀਤੀਆਂ ਹੋਣਗੀਆਂ, ਨੀਤੀਆਂ ਮੁਤਾਬਕ ਹੀ ਦੇਸ਼ ਅੱਗੇ ਜਾਂਦਾ ਵਾ। ਜੇ ਚੰਗੀਆਂ ਨੀਤੀਆਂ ਹੋਣਗੀਆਂ, ਚੰਗੇ ਬੰਦੇ ਅੱਗੇ ਆਉਣਗੇ ਤੇ ਤਾਂ ਹੀ ਦੇਸ਼ ਤਰੱਕੀ ਕਰ ਸਕਦਾ। ਸੋ ਦਰਸ਼ਕੋ, ਇਸੀ ਪ੍ਰੋਗਰਾਮ Lok Awaz, ਤੁਸੀਂ ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ ਦੀ TV NRI। Sat Sri ਅਕਾਲ।